ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਫਿਰ ਤੁਹਾਡੇ ਵਾਸਤੇ ਦੁਬਾਰਾ ਲੈ ਕੇ ਆਏ ਫੈਂਡੀ ਸਿਲਕ, ਜਿਹਨੂੰ VELVET ਸਿਲਕ ਵੀ ਕਹਿ ਸਕਦੇ ਆ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਠੀਕ ਹੈ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮੇਰੀ ਵੀਡੀਓ ਦਾ ਜਲਦੀ ਤੋਂ ਜਲਦੀ ਮਿਲ ਸਕੇ। ਠੀਕ ਹੈ ਜੀ, ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਫੈਂਡੀ ਸਿਲਕ ਦੇ ਪੀਸ। ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਵਾਂਗੇ, ਚੈੱਕ ਕਰੋ ਜੀ ਵੀਡੀਓ ਵੀ। ਜਿਹੜੇ ਸੂਟ ਹੈ ਇਹ ਸਿੰਪਲ ਸੋਬਰ ਸੂਟ ਰੈਡੀ ਹੋਣੇ ਆ ਬਣ ਕੇ, ਬਹੁਤ ਪਿਆਰੇ ਸੂਟ ਲੱਗਦੇ ਆ ਬਣੇ ਹੋਏ। ਵੀਡੀਓ ਚੈੱਕ ਕਰੋ ਜੀ ਕਿੱਦਾਂ ਬਣਨਾ ਜੀ ਸੂਟ, ਬਹੁਤ ਸੋਹਣਾ ਸੂਟ ਬਣਨ ਵਾਲਾ ਜੀ ਇਹ। ਦੇਖ ਸਕਦੇ ਹੋ ਤੁਸੀਂ ਸੂਟ ਦੀ ਲੁੱਕ ਕਿੱਦਾਂ ਆਉਣੀ ਆ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਜੀ ਜਦੋਂ ਰੈਡੀ ਹੋਣਾ ਇਹ। ਵੀਡੀਓ ਤੁਸੀਂ ਚੈੱਕ ਕਰ ਲਿਆ ਜੀ, ਬਹੁਤ ਸੋਹਣਾ ਸੂਟ ਲੱਗਦਾ ਜੀ ਬਣਿਆ ਹੋਇਆ। ਠੀਕ ਹੈ ਜੀ, ਤੇ ਲਓ ਜੀ ਹੁਣ ਅਸੀਂ ਦਿਖਾਉਣ ਲੱਗੇ ਤੁਹਾਨੂੰ ਅੱਜ ਦੇ ਜਿਹੜੇ ਪੀਸ ਰਹਿਣ ਵਾਲੇ ਫੈਂਡੀ ਦੇ, ਤੇ ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਉਹ ਰਹੂਗੀ ਤੁਹਾਨੂੰ ਸੂਟ ਮਿਲਣ ਵਾਲਾ ਸਿਰਫ ਪੰਜ ਸੌ, ਢਾਈ ਸੌ ਦਾ ਇੱਕ ਪੀਸ ਮਿਲਣ ਵਾਲਾ। ਪੰਜ ਸੌ ਦਾ ਤੁਹਾਨੂੰ ਸੱਤ ਮੀਟਰ ਕੱਪੜਾ ਮਿਲੂਗਾ ਜੀ, ਸਾਢੇ ਤਿੰਨ ਮੀਟਰ ਦੀ ਇੱਕ ਪੀਸ ਦੀ ਕੱਟ ਰਹਿਣ ਵਾਲੀ ਹੈ, ਨਾਰਮਲ ਪਣਾ ਰਹਿਣ ਵਾਲਾ ਜੀ। ਠੀਕ ਹੈ ਜੀ, ਕੋਈ ਵੱਡਾ ਪਣਾ ਨਹੀਂ ਹੈਗਾ, ਨਾਰਮਲ ਪਣੇ ਦੇ ਵਿੱਚ ਤੁਹਾਨੂੰ ਸਾਢੇ ਤਿੰਨ ਮੀਟਰ ਦੀ ਕੱਟ 'ਚ ਇੱਕ ਪੀਸ ਮਿਲੂਗਾ। ਇੱਕ ਪੀਸ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਢਾਈ ਸੌ, ਦੋ ਪੀਸ ਲਓਗੇ ਪੰਜ ਸੌ ਦੇ। ਸੱਤ ਮੀਟਰ ਕੱਪੜਾ ਆਇਆ ਨਾ, ਦੁਪੱਟਾ ਤੁਸੀਂ ਵਿੱਚੋਂ ਐਡਜਸਟ ਕਰ ਸਕਦੇ ਹੋ। ਚੈੱਕ ਕਰੋ ਜੀ, ਪਹਿਲਾ ਪੀਸ ਦੇਖੋ ਜੀ, ਰੈੱਡ ਰੈੱਡ ਕਲਰ ਦਾ ਸੂਟ ਬਣਿਆ ਹੋਇਆ, ਬਹੁਤ ਪਿਆਰਾ ਲੱਗਦਾ ਜੀ ਰੈੱਡ ਕਲਰ ਦਾ। ਦੇਖੋ ਜੀ, ਪਹਿਲਾਂ ਰੈੱਡ ਕਲਰ ਆਊਗਾ, ਇਹ ਟਮਾਟਰੀ ਰੈੱਡ ਆ ਗਿਆ, ਇਹਦੇ ਨਾਲ ਦਾ ਵੀ ਪੀਸ ਮਿਲ ਜੂਗਾ ਤੁਹਾਨੂੰ, ਇਹਦੇ ਨਾਲ ਦਾ ਵੀ ਪੀਸ ਮਿਲ ਜੂਗਾ। ਠੀਕ ਹੈ ਜੀ, ਤੁਹਾਨੂੰ ਰੈੱਡ ਸੂਟ ਬਣਿਆ ਹੋਇਆ ਵੀ ਅਸੀਂ ਦਿਖਾ ਸਕਦੇ ਹਾਂ, ਬਹੁਤ ਪਿਆਰਾ ਸੂਟ ਬਣਿਆ ਹੋਇਆ ਰੈੱਡ ਕਲਰ ਦਾ। ਲਓ ਜੀ ਚੈੱਕ ਕਰੋ ਜੀ, ਇਹ ਅਸੀਂ ਰੈੱਡ ਕਲਰ ਦੇ ਵਿੱਚ ਹੀ ਸੂਟ ਰੈਡੀ ਕੀਤਾ, ਇਹ ਰੈੱਡ ਪੀਸ ਹੈ ਜੀ। ਠੀਕ ਹੈ ਜੀ, ਇਹ ਇਹ ਵਾਲਾ ਸੂਟ ਦੇਖੋ ਜੀ, ਲਓ ਸ਼ਾਰਟਸ ਸ਼ਰਟ ਬਣੀ ਹੋਈ ਹੈ ਜੀ, ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਰੈਡੀ ਕੀਤਾ ਰੈੱਡ ਕਲਰ ਦੇ ਵਿੱਚ, ਬਹੁਤ ਪਿਆਰਾ ਲੱਗਦਾ ਜੀ ਇਹ ਰੈੱਡ ਕਲਰ ਦੇ ਵਿੱਚ। ਠੀਕ ਹੈ ਜੀ, ਨਾਲ ਇਹਦੇ ਅਸੀਂ ਕੀਤੀ ਹੈ ਫਰਸ਼ੀ ਸਲਵਾਰ। ਲਓ ਜੀ, ਇਹ ਬਣੀ ਹੋਈ ਹੈ ਫਰਸ਼ੀ ਸਲਵਾਰ, ਇਹ ਨਾਲ ਰਹਿਣੀ ਹੈ ਇਹਦੇ ਫਰਸ਼ੀ ਸਲਵਾਰ। ਠੀਕ ਹੈ ਜੀ, ਮੂਹਰੀ ਕਾਫੀ ਚੌੜੀ ਬਣੀ ਹੋਈ ਹੈ ਫਰਸ਼ੀ ਸਲਵਾਰ ਦੀ, ਇਹ ਨਾਲ ਫਰਸ਼ੀ ਸਲਵਾਰ ਬਣੀ ਹੋਈ ਹੈ ਤੇ ਨਾਲ ਹੀ ਇਹਦੇ ਵਿੱਚੋਂ ਜਿਹੜਾ ਦੁਪੱਟਾ ਉਹ ਐਡਜਸਟ ਕੀਤਾ ਗਿਆ ਜੀ। ਠੀਕ ਹੈ ਜੀ, ਨਾਲ ਹੀ ਦੁਪੱਟਾ ਐਡਜਸਟ ਕੀਤਾ ਇਹਦੇ ਵਿੱਚੋਂ, ਦੋ ਪੀਸਾਂ ਦੇ ਵਿੱਚੋਂ ਜਿਹੜਾ ਸੂਟ ਬਣਿਆ ਬਣ ਜਾਂਦਾ। ਫਰਸ਼ੀ ਸਲਵਾਰ ਬਿਲਕੁਲ ਸਟੇਟ ਸਲਵਾਰ ਬਣਦੀ ਹੈ ਤੇ ਸ਼ਾਰਟਸ ਦੀ ਸ਼ਰਟ ਬਣੀ ਹੋਈ ਹੈ, ਬਹੁਤ ਪਿਆਰਾ ਬਣਦਾ ਜੀ ਸੂਟ। ਤੁਸੀਂ ਵੀ ਏਦਾਂ ਸੂਟ ਰੈਡੀ ਕਰ ਸਕਦੇ ਹੋ ਇਹਨਾਂ ਨੂੰ। ਹਾਂਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਬਲੂ ਸ਼ੇਡ ਦੇ ਵਿੱਚ ਆਊਗਾ, ਇਹਦੇ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਕਾਫੀ ਪੀਸ ਪੀਸ ਸੀਗੇ ਪਰ ਸੇਲ ਹੋ ਗਿਆ ਜੀ, ਸਿਰਫ ਦੋ ਪੀਸ ਹੀ ਮਿਲਨੇ ਇਹ ਵਾਲੇ ਕਲਰ ਦੇ ਤੁਹਾਨੂੰ। ਤੇ ਇਹ ਵਾਲਾ ਦੇਖੋ ਜੀ ਮੈਜੈਂਟਾ ਕਲਰ, ਮੈਜੈਂਟਾ ਕਲਰ ਦਾ ਵੀ ਤੁਹਾਨੂੰ ਸੂਟ ਅੱਜ ਵੀਡੀਓ 'ਚ ਜਿਹੜਾ ਦਿਖਾਤਾ ਜੀ, ਉਹਨਾਂ ਨੇ ਸੇਮ ਕਲਰ ਹੀ ਪਹਿਨਿਆ ਹੋਇਆ ਜੀ ਜੋ ਤੁਹਾਨੂੰ ਵੀਡੀਓ 'ਚ ਦਿਖਾਇਆ। ਕਾਫੀ ਪੀਸਸ ਅਵੇਲੇਬਲ ਹੈ ਸਾਡੇ ਕੋਲ। ਠੀਕ ਹੈ, ਜੇਕਰ ਮੇਰੇ ਭੈਣਾਂ ਦੋ ਦੋ ਸੂਟ ਬਣਾਉਣੇ ਆ, ਕਿਸੇ ਨੇ ਸੇਮ ਸੂਟ ਬਣਾਉਣੇ ਹੁੰਦੇ ਆ ਨਾ, ਤੇ ਲੈ ਸਕਦੇ ਹੋ। ਕਾਫੀ ਪੀਸ ਹੈ ਜੀ ਸਾਡੇ ਕੋਲ ਮੈਜੈਂਟਾ ਕਲਰ ਦੇ ਵਿੱਚ, ਰਾਣੀ ਸ਼ੇਡ ਜਿਹਨੂੰ ਕਹਿ ਸਕਦੇ ਆ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਲਓ ਇਹ ਤੁਸੀਂ ਮਸਟਰਡ ਕਲਰ ਦੇ ਵਿੱਚ ਵੀ ਲੈ ਸਕਦੇ ਹੋ ਸਾਡੇ ਕੋਲੋਂ। ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣੇ ਆ ਮਸਟਰਡ ਸ਼ੇਡ ਦੇ ਵਿੱਚ। ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਲਚਕ ਦੇਖੋ ਤੁਸੀਂ ਸੂਟ ਦੀ, ਬਿਲਕੁਲ ਸੌਫਟ ਸਟੱਫ ਰਹਿਣਾ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਇਹ, ਬਿਲਕੁਲ ਸੌਫਟ ਰਹੂਗਾ ਜੀ ਸਟੱਫ ਇਹ। ਤੇ ਇਹ ਵਾਲੇ ਵੀ ਤੁਹਾਨੂੰ ਬਲੂ ਜਿਹੀ ਸ਼ੇਡ 'ਚ ਮਿਲਣੇ ਆ। ਠੀਕ ਹੈ ਜੀ, ਬਲੂ ਜਿਹੀ ਸ਼ੇਡ ਵਿੱਚ ਦੋ ਤਿੰਨ ਪੀਸ ਮਿਲਣਗੇ ਜੀ ਸੇਮ, ਲੈ ਸਕਦੇ ਹੋ। ਠੀਕ ਹੈ ਜੀ, ਦੇਖੋ ਚੈੱਕ ਕਰੋ ਜੀ ਸਟੱਫ। ਇਹ ਇਹ ਆਊਗਾ ਚਨੂਨ ਦੇ ਵਿੱਚ, ਇਹ ਇੱਕ ਪੀਸ ਆ ਜੀ, ਪੀਚ ਕਲਰ ਦੇ ਵਿੱਚ ਲੈ ਸਕਦੇ ਹੋ, ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਲੈ ਸਕਦੇ ਹੋ ਚਨੂਨ ਦੇ ਵਿੱਚ। ਇਹਦੀ ਪ੍ਰਾਈਸ ਰਹਿਣੀ ਹੈ ਦੋ ਸੌ ਰੁਪਏ। ਲਓ ਜੀ, ਇਹ ਵੀ ਚਨੂਨ ਦੇ ਵਿੱਚ ਹੈ, ਮਜੈਂਟਾ ਕਲਰ ਦਾ ਪੀਸ ਹੈ, ਸਾਢੇ ਤਿੰਨ ਮੀਟਰ ਦੀ ਕੱਟ ਰਹਿਣੀ ਹੈ। ਜਿਹੜਾ ਕਈ ਪੀਸ ਨਾ ਪੌਣੇ ਚਾਰ ਚਾਰ ਮੀਟਰ ਤੱਕ ਵੀ ਰਹਿਣ ਵਾਲੇ ਆ। ਦੇਖੋ ਜੀ, ਇਹਦੇ ਕਿੰਨਾ ਸੋਹਣਾ ਪੀਸ ਹੈ ਚਨੂਨ ਵਿੱਚ, ਇਹਦੀ ਪ੍ਰਾਈਸ ਵੀ ਰਹਿਣੀ ਹੈ ਦੋ ਸੌ। ਲਓ ਜੀ, ਇਹ ਥੋੜਾ ਜਿਹਾ ਕਲਰ ਅਲੱਗ ਆ ਤੋਂ, ਇਹ ਵੀ ਚਨੂਨ ਦੇ ਵਿੱਚ ਆਉਣਾ, ਮਜੈਂਟਾ ਸ਼ੇਡ ਦੇ ਵਿੱਚ ਹੀ ਇਹ ਆਉਣਾ ਜੀ। ਇਹਦੀ ਪ੍ਰਾਈਸ ਵੀ ਰਹਿਣੀ ਹੈ ਦੋ ਸੌ ਰੁਪਏ। ਇਹ ਬਲੂ ਸ਼ੇਡ ਦੇ ਵਿੱਚ ਆਊਗਾ ਜੀ ਪੀਸ। ਠੀਕ ਹੈ ਜੀ, ਬਲੂ ਦੇ ਤੁਹਾਨੂੰ ਦੋ ਮਿਲ ਜਾਣੇ ਆ। ਲਓ, ਇਹ ਬਲੂ ਦੇ ਵਿੱਚ ਮਿਲਣਗੇ ਤੁਹਾਨੂੰ ਦੋ ਪੀਸ, ਚੈੱਕ ਕਰੋ ਜੀ। ਇਹਦੀ ਪ੍ਰਾਈਸ ਵੀ ਰਹਿਣੀ ਆ, ਇੱਕ ਪੀਸ ਦੀ ਪ੍ਰਾਈਸ ਰਹਿਣੀ ਆ ਢਾਈ ਸੌ। ਲਓ ਜੀ, ਇਹ ਵਾਲਾ ਦੇਖੋ ਜੀ, ਡਬਲ ਟੋਨ ਦੇ ਵਿੱਚ ਰਹੂਗਾ ਪੀਸ। ਇਹ ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵਾਲਾ ਪੀਸ ਲੈ ਲਓ ਜੀ ਤੇ ਇਹ ਵਾਲਾ ਲੈ ਲਓ, ਦੋਨਾਂ ਨੂੰ ਮੈਚਿੰਗ ਕਰਕੇ ਬਣਾ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਤੁਹਾਡਾ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ। ਇਹ ਵਾਲਾ ਆਊਗਾ ਜੀ ਲਵੰਡਰ ਕਲਰ 'ਚ। ਇਹ ਪੀਸ ਦਾ ਪੌਣੇ ਚਾਰ ਮੀਟਰ ਦੀ ਕੱਟ 'ਚ ਆ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਫਰਸ਼ੀ ਸਲਵਾਰ ਬਣਾਉਣੀ ਹੈ, ਮੋੜ ਕੇ ਸ਼ਰਟ ਬਣ ਜਾਂਦੀ ਹੈ। ਚੌਵੀ ਇੰਚ ਹੈ ਜੀ ਫੋਲਡ ਕਰਕੇ ਇਹ। ਠੀਕ ਹੈ ਜੀ, ਆਮ ਤੁਹਾਨੂੰ ਬਾਈ ਇੰਚ ਮਿਲਦਾ, ਇਹ ਫੋਲਡ ਕਰਕੇ ਚੌਵੀ ਇੰਚ ਹੈ। ਤੇ ਇਹ ਤੁਸੀਂ ਪੌਣੇ ਚਾਰ ਮੀਟਰ ਦੀ ਕੱਟ 'ਚ ਆ ਜੀ, ਪੂਰਾ ਸੂਟ ਬਣ ਜੂ ਤੁਹਾਡਾ ਇੱਕ ਪੀਸ ਦਾ ਹੀ। ਠੀਕ ਹੈ ਜੀ, ਇਹ ਵੀ ਜਿਹੜਾ ਪੀਸ ਰਹਿਣ ਵਾਲਾ ਜੀ, ਇਹ ਵੀ ਚਾਰ ਮੀਟਰ ਤੋਂ ਥੋੜਾ ਜਿਹਾ ਘੱਟ ਆ ਜੀ ਪੀਸ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਉਹੀ ਢਾਈ ਸੌ ਪੈਣੀ ਆ, ਚਾਰ ਮੀਟਰ ਤੋਂ ਥੋੜਾ ਜਿਹਾ ਘੱਟ ਆ ਇਹ ਪੀਸ ਵੀ ਤੁਸੀਂ ਲੈ ਸਕਦੇ ਹੋ। ਇਹ ਵਾਲਾ ਰੈੱਡ ਆ ਗਿਆ ਜੀ, ਰੈੱਡ ਕਲਰ ਦੇ ਪੀਸ ਤੁਸੀਂ ਲੈ ਸਕਦੇ ਹੋ। ਰੈੱਡ ਕਲਰ ਦਾ ਸੂਟ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਇਹ ਆਊਗਾ ਜੀ ਫਰੋਜੀ ਕਲਰ ਦਾ, ਫਰੋਜੀ ਕਲਰ ਦਾ ਤੁਹਾਨੂੰ ਇੱਕ ਪੀਸ ਮਿਲੂਗਾ। ਇਹ ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਲੈ ਲਓ ਜੀ। ਲਓ, ਇਹ ਡਬਲ ਐਦਾਂ ਮੈਚਿੰਗ ਕਰਕੇ ਬਣਾ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਤੁਹਾਡਾ ਮੈਚਿੰਗ ਕਰਕੇ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਵੀ ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰੋ ਜੀ, ਪੀਚ ਜਿਹੀ ਸ਼ੇਡ ਚ ਆਊਗਾ। ਇਹ ਵੀ ਤੁਹਾਨੂੰ ਇੱਕ ਪੀਸ ਮਿਲੂਗਾ ਜੀ। ਠੀਕ ਹੈ ਜੀ, ਫਰੋਜੀ ਨਾਲ ਇਹਦੀ ਮੈਚਿੰਗ ਕਰ ਲਓ, ਐਦਾਂ ਦੋਨਾਂ ਪੀਸਾਂ ਦੀ ਆਪਸ ਵਿੱਚ ਮੈਚਿੰਗ ਕਰ ਲਓ ਜੀ, ਐਦਾਂ ਵੀ ਬਹੁਤ ਸੋਹਣੇ ਲੱਗਦੇ ਆ ਪੀਸ ਇਹ। ਇਹ ਵਾਲਾ ਚਨੂਨ ਦੇ ਵਿੱਚ ਆਉਣਗੇ ਜੀ, ਮਹਿਰੂਨ ਕਲਰ ਦਾ ਪੀਸ ਹੈ ਜੀ, ਡਬਲ ਟੋਨ ਦੇ ਵਿੱਚ ਰਹਿਣਗੇ ਦੋਨੋਂ ਪੀਸ, ਚਨੂਨ ਦੇ ਆ ਜੀ। ਪ੍ਰਾਈਸ ਇਹਦੀ ਦੋ ਸੌ ਰੁਪਏ ਰਹਿਣੀ ਹੈ ਜੀ, ਇਹਦੀ ਵੀ ਪ੍ਰਾਈਸ ਦੋ ਸੌ ਰੁਪਏ ਹੀ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲਾ ਪਿੰਕ ਕਲਰ ਦੇ ਵਿੱਚ ਆ ਗਿਆ ਜੀ। ਇਹ ਵਾਲਾ ਪੀਸ ਦੇਖੋ ਜੀ, ਇਹਦੀ ਕੱਟ ਵੀ ਚਾਰ ਮੀਟਰ ਤੋਂ ਬਿਲਕੁਲ ਥੋੜੀ ਜਿਹੀ ਘੱਟ ਹੈ, ਚਾਰ ਮੀਟਰ ਤੱਕ ਰਹਿਣ ਵਾਲੀ ਇਹਦੀ ਕੱਟ ਵੀ। ਤੇ ਇਹ ਦੋਨੋਂ ਪੀਸਾਂ ਦੀ ਆਪਸ ਵਿੱਚ ਮੈਚਿੰਗ ਕਰਕੇ ਲੈ ਲਓ, ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਦਾ। ਮੈਚਿੰਗ ਕਰਕੇ ਵੀ ਲੈ ਸਕਦੇ ਹੋ, ਕੰਟਰਾਸਟ ਬਣਾ ਸਕਦੇ ਹੋ। ਇਹ ਰੈੱਡ ਕਲਰ ਦੇ ਪੀਸ ਹੈ ਜੀ, ਰੈੱਡ ਵੀ ਲੈ ਸਕਦੇ ਹੋ ਤੁਸੀਂ।
ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਉਣਗੇ, ਮਸਟਰਡ ਸ਼ੇਡ ਦੇ ਵਿੱਚ ਆਉਣੇ ਆ ਪੀਸ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਹਲਦੀ ਪ੍ਰੋਗਰਾਮ ਦੇ ਲਈ ਤੁਸੀਂ ਇਹਨੂੰ ਸੂਟ ਬਣਾ ਸਕਦੇ ਹੋ। ਠੀਕ ਹੈ ਜੀ, ਪਿੰਕ ਪੀਚ ਜਾਂ ਇਹ ਤੁਸੀਂ ਮਹਿਰੂਨ ਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ ਜੀ, ਐਦਾਂ ਮਹਿਰੂਨ ਦੇ ਨਾਲ ਲੈ ਸਕਦੇ ਹੋ। ਮਹਿਰੂਨ ਦਾ ਤੁਹਾਨੂੰ ਹੋਰ ਪੀਸ ਵੀ ਮਿਲ ਜੂਗਾ ਜੀ ਇੱਕ। ਲਓ ਜੀ, ਇਹ ਦੋ ਪੀਸ ਵੀ ਲੈ ਸਕਦੇ ਹੋ ਮਹਿਰੂਨ ਦੇ, ਜੇਕਰ ਨਾਲ ਤੁਸੀਂ ਪੀਚ ਲੈਣਾ ਤਾਂ ਪੀਚ ਵੀ ਲੈ ਸਕਦੇ ਹੋ ਐਦਾਂ ਕਰਕੇ। ਲਓ ਜੀ, ਇਹ ਵਾਲਾ ਆਊਗਾ ਪਰਪਲ ਸ਼ੇਡ ਦੇ ਵਿੱਚ, ਇਹ ਤੁਹਾਨੂੰ ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਲੈ ਲਓ ਜੀ, ਬਹੁਤ ਪਿਆਰੀ ਮੈਚਿੰਗ ਹੋਣੀ ਆ। ਠੀਕ ਹੈ ਜੀ, ਪਰਪਲ ਸ਼ੇਡ ਦਾ ਇੱਕ ਪੀਸ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲਾ ਲਓ ਜੀ, ਇਹ ਪਿਸਤਾ ਦੇ ਸ਼ੇਡ ਚ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਲੈਮਨ ਗੋਲਡਨ ਪਿਸਤਾ ਜਿਹਾ ਕਲਰ ਹੈ ਜੀ, ਬਹੁਤ ਪਿਆਰਾ। ਇਹਦੇ ਤੁਸੀਂ ਦੋ ਪੀਸ ਲੈ ਸਕਦੇ ਹੋ, ਦੋ ਪੀਸ ਹੀ ਅਵੇਲੇਬਲ ਹੈ ਜੀ ਸਾਡੇ ਕੋਲ। ਇਹਦੇ ਕਾਫੀ ਪੀਸ ਸੀਗੇ, ਸੋਲਡ ਹੋ ਗਿਆ ਜੀ। ਇਹ ਡਾਰਕ ਗ੍ਰੀਨ ਕਲਰ ਦਾ, ਬੋਟਲ ਗ੍ਰੀਨ ਕਲਰ ਦਾ ਇੱਕ ਪੀਸ ਹੈ ਜੀ। ਲਓ, ਇਹ ਵੀ ਗੋਲਡਨ ਪੀਸ ਹੈ, ਇਹ ਡਲ ਆ ਰਿਹਾ ਕਲਰ, ਪਰ ਬੋਟਲ ਗ੍ਰੀਨ ਕਲਰ ਹੈ। ਇਹਨਾਂ ਦੀ ਆਪਸ ਵਿੱਚ ਮੈਚਿੰਗ ਕਰਕੇ ਲੈ ਲਓ, ਬਹੁਤ ਪਿਆਰੀ ਮੈਚਿੰਗ ਬਣਦੀ ਹੈ ਜੀ। ਲਓ, ਕਈ ਭੈਣਾਂ ਦਾ ਤਾਂ ਸਾਢੇ ਪੌਣੇ ਚਾਰ ਮੀਟਰ ਦੇ ਵਿੱਚ ਸੂਟ ਬਣ ਜਾਂਦਾ, ਤੇ ਨਾਲ ਇਹ ਦੁਪੱਟਾ ਬਣਾ ਲਓ ਤੇ ਇਹ ਬਣਾ ਲਓ ਜੀ ਪੂਰਾ ਸੂਟ। ਠੀਕ ਹੈ ਜੀ, ਅੱਗੇ ਇਹ ਵਾਲਾ ਡਾਰਕ ਪੀਚ ਕਲਰ ਹੈ। ਲਓ ਜੀ, ਜਿਹੜਾ ਇਹ ਡਾਰਕ ਪੀਚ ਕਲਰ ਹੈ, ਇਹ ਵੀ ਤੁਸੀਂ ਲੈ ਸਕਦੇ ਹੋ ਆਪਸ ਵਿੱਚ, ਇਹ ਵੀ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇੱਦਾਂ ਦੋਨਾਂ ਪੀਸਾਂ ਦੀ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਅਗਲੇ ਪੀਸ ਚੈੱਕ ਕਰੋ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਤੁਹਾਨੂੰ ਦੋ ਪੀਸ ਮਿਲ ਜਾਣੇ ਆ, ਇਹ ਵਾਲੇ ਕਲਰ ਦੇ ਦੋ ਪੀਸ ਮਿਲ ਜਾਣੇ ਆ ਜੀ। ਅੱਗੇ ਬਲੈਕ ਦੇ ਵੀ ਤੁਹਾਨੂੰ ਪੀਸ ਮਿਲ ਜਾਣੇ ਆ, ਬਲੈਕ ਦੇ ਵੀ ਦੋ ਪੀਸ ਮਿਲ ਜਾਣੇ ਆ ਜੀ। ਠੀਕ ਹੈ ਜੀ, ਇਹ ਰਹਿਣਾ ਵਾਈਨ ਕਲਰ ਦਾ ਪੀਸ, ਇਹਦੇ ਵੀ ਤੁਹਾਨੂੰ ਪੀਸ ਦੋ ਮਿਲ ਜਾਣਗੇ ਜੀ ਵਾਈਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਮਿਲੂਗਾ ਤੁਹਾਨੂੰ ਕਾਫੀ ਜਿਹੇ ਸ਼ੇਡ ਵਿੱਚ, ਕਾਫੀ ਵਾਈਨ ਜਿਹਾ ਸ਼ੇਡ ਆ ਜੀ, ਇਹਦਾ ਇੱਕ ਪੀਸ ਮਿਲਣਾ ਤੁਹਾਨੂੰ। ਸਕਾਈ ਬਲੂ ਗਾ, ਲਾਈਟ ਜਿਹਾ ਸਕਾਈ ਬਲੂ ਫਰੋਜੀ ਜੀ ਸ਼ੇਡ ਵਿੱਚ ਦੋ ਪੀਸ ਮਿਲਣਗੇ। ਬਲੈਕ ਦੇ ਪੀਸ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਠੀਕ ਹੈ ਜੀ, ਬਲੈਕ ਦੇ ਵੀ ਲੈ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਇਹਦਾ ਤੁਹਾਨੂੰ ਸਿਰਫ ਇੱਕ ਪੀਸ ਮਿਲੂਗਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਗੋਲਡਨ ਦੇ ਵਿੱਚ ਆਉਣਾ, ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਕਾਪਰ ਦੇ ਵਿੱਚ, ਕਾਪਰ ਸ਼ੇਡ ਦੇ ਵਿੱਚ ਆਉਣ ਵਾਲਾ ਜੀ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹਦਾ। ਇਹ ਵਾਈਨ ਦੇ ਲੈ ਲਓ ਜੀ ਦੋ ਪੀਸ। ਲਓ, ਇਹ ਵਾਈਨ ਕਲਰ ਦੇ ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ। ਠੀਕ ਹੈ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆ ਗਿਆ, ਦੇਖੋ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ। ਲਓ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਇਹ ਵਾਲਾ ਕਲਰ ਵੀ ਬਹੁਤ ਸੋਹਣਾ, ਇਹ ਥੋੜਾ ਜਿਹਾ ਮਜੈਂਟਾ ਵਾਈਨ ਦੇ ਕਲਰ 'ਚ ਆ ਗਿਆ, ਠੀਕ ਹੈ। ਇਹ ਡਾਰਕ ਵਾਈਨ ਸੀਗਾ, ਇਹ ਥੋੜੀ ਜਿਹੀ ਮਜੈਂਟਾ ਦੀ ਟੋਨ ਦੇ ਵਿੱਚ ਆਊਗਾ ਜੀ। ਦੋ ਪੀਸ ਤੁਹਾਨੂੰ ਇਹਦੇ ਮਿਲ ਜਾਣੇ ਆ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ। ਇਹਦੇ ਵੀ ਤੁਹਾਨੂੰ ਦੋ ਪੀਸ ਮਿਲ ਜਾਣੇ ਆ, ਬਹੁਤ ਪਿਆਰਾ ਜਿਹਾ ਕਲਰ ਹੈ ਇਹ, ਠੀਕ ਹੈ ਜੀ। ਅੱਗੇ ਗੋਲਡਨ, ਮਸਟਰਡ ਗੋਲਡਨ ਦੇ ਪੀਸ ਵੀ ਤੁਹਾਨੂੰ ਦੋ ਮਿਲ ਜਾਣੇ ਆ ਜੀ। ਲਓ ਜੀ, ਇਹ ਮਸਟਰਡ ਗੋਲਡਨ ਦੇ ਪੀਸ ਵੀ ਤੁਹਾਨੂੰ ਦੋ ਮਿਲ ਜਾਣੇ ਆ, ਠੀਕ ਹੈ ਜੀ। ਇਹ ਸੀ ਗ੍ਰੀਨ ਜਿਹਾ ਕਲਰ ਹੈ, ਇਹਨੂੰ ਥੋੜਾ ਜਿਹਾ ਮੋਰ ਪੰਖੀਆ ਸ਼ੇਡ ਵੀ ਆ ਜਾਊਗੀ ਇਹਦੀ, ਪਰ ਇਹ ਵੀਡੀਓ 'ਚ ਥੋੜਾ ਡਲ ਆ ਰਿਹਾ, ਪਰ ਕਲਰ ਬਹੁਤ ਪਿਆਰਾ ਰਹਿਣ ਵਾਲਾ। ਕਾਫੀ ਪੀਸ ਅਵੇਲੇਬਲ ਹੈ ਜੀ ਤੇ ਸੂਟ ਵੀ ਬਹੁਤ ਸੋਹਣਾ ਲੱਗਣਾ ਇਹਦਾ ਬਣਿਆ ਹੋਇਆ। ਕਾਫੀ ਪੀਸ ਹੈ ਜੀ ਅਵੇਲੇਬਲ ਸਾਡੇ ਕੋਲ, ਦੇਖੋ ਬਹੁਤ ਕਾਫੀ ਪੀਸ ਹੈ ਇਹ, ਇਹ ਲੈ ਸਕਦੇ ਹੋ। ਪਰ ਥੋੜਾ ਜਿਹਾ ਬ੍ਰਾਈਟ ਸੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਮੋਰ ਪੰਖੀ ਜਿਹੀ ਸ਼ੇਡ ਵੀ ਦੇ ਰਿਹਾ ਜੀ ਇਹ, ਪਰ ਵੀਡੀਓ 'ਚ ਥੋੜਾ ਜਿਹਾ ਡਲ ਆ ਰਿਹਾ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ, ਇਹ ਫਰੋਜ਼ੀ ਕਲਰ ਦੇ ਦੋ ਪੀਸ ਮਿਲਣਗੇ ਤੁਹਾਨੂੰ। ਇਹ ਚੈੱਕ ਕਰੋ ਜੀ, ਇਹ ਫਰੋਜ਼ੀ ਕਲਰ ਦੇ ਦੋ ਪੀਸ ਆਉਣਗੇ। ਫਰੋਜ਼ੀ ਕਲਰ ਹਮੇਸ਼ਾ ਡਲ ਕਲਰ ਆਉਂਦਾ ਹੁੰਦਾ ਵੀਡੀਓ 'ਚ, ਪਰ ਸਭ ਨੂੰ ਪਤਾ ਵੀ ਫਰੋਜ਼ੀ ਕਲਰ ਕਿੱਦਾਂ ਦਾ ਹੁੰਦਾ ਹਨਾ। ਉਹੀ ਫਰੋਜ਼ੀ ਕਲਰ ਹੈ ਜੋ ਬਹੁਤ ਪਿਆਰਾ ਜਿਹਾ ਕਲਰ ਹੁੰਦਾ ਫਰੋਜ਼ੀ। ਤਾਂ ਇਹ ਆ ਰਿਹਾ ਥੋੜਾ ਜਿਹਾ ਡਲ, ਦੋ ਪੀਸ ਤੁਹਾਨੂੰ ਫਰੋਜ਼ੀ ਕਲਰ ਦੇ ਮਿਲਣਗੇ। ਇੱਕ ਇਹ ਵਾਲਾ ਪੀਸ ਮਿਲੂਗਾ ਜੀ ਮਹਿੰਦੀ ਮਸਟਰਡ ਜਿਹਾ, ਮਹਿੰਦੀ ਮਸਟਰਡ ਜਿਹਾ ਪੀਸ ਹੈ ਜੀ, ਬਹੁਤ ਪਿਆਰਾ ਜਿਹਾ, ਇਹ ਵੀ ਇੱਕ ਪੀਸ ਮਿਲੂਗਾ ਤੁਹਾਨੂੰ। ਤੇ ਇਹ ਵਾਲਾ ਦੇਖੋ ਜੀ, ਵਾਈਨ ਦੇ ਵਿੱਚ ਸੈਲਫ ਦੇ ਵਿੱਚ ਮਿਲੂਗਾ। ਇਹਦੀ ਪ੍ਰਾਈਸ ਵੀ ਸਿਰਫ ਅੱਜ ਦੋ ਸੌ ਹੀ ਰਹਿਣੀ ਹੈ। ਸੈਲਫ ਦੇ ਵਿੱਚ ਬਣਿਆ ਹੋਇਆ, ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰ ਸਕਦੇ ਹੋ, ਦੇਖੋ ਜੀ, ਠੀਕ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਦੋ ਸੌ ਰੁਪਏ। ਤੇ ਇਹ ਵਾਲਾ ਵੀ ਸੈਲਫ ਦੇ ਵਿੱਚ ਹੈ, ਪਰਪਲ ਕਲਰ ਦਾ ਪੀਸ ਹੈ, ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰ ਲਓ ਜੀ, ਨੀਡਲ ਵਰਕ ਕਰ ਲਓ। ਇਹ ਵੀ ਦੋ ਸੌ ਰੁਪਏ ਦਾ ਪੀਸ ਰਹਿਣਾ ਜੀ ਤੁਹਾਨੂੰ, ਠੀਕ ਹੈ ਜੀ। ਇੱਕ ਇਹ ਵਾਲਾ ਸੈਲਫ ਦੇ ਵਿੱਚ ਹੈ ਜੀ, ਇਹ ਵੀ ਲਵੰਡਰ ਕਲਰ ਸੈਲਫ ਦੇ ਵਿੱਚ ਬਣਿਆ ਹੋਇਆ, ਇਹ ਵੀ ਦੋ ਸੌ ਦਾ ਪੀਸ ਰਹਿਣਾ। ਇਹਦੇ ਉੱਪਰ ਵੀ ਤੁਸੀਂ ਹੈਂਡ ਵਰਕ ਕਰ ਸਕਦੇ ਹੋ। ਜੇਕਰ ਇੱਦਾਂ ਹੀ ਦੁਪੱਟਾ ਬਣਾਉਣਾ ਚਾਹੁੰਦੇ ਹੋ, ਦੁਪੱਟਾ ਬਣਾ ਲਓ ਜੀ। ਇਹ ਬੈਂਬਰ ਦੇ ਵਿੱਚ ਸ਼ਿਮਰ ਬੈਂਬਰ ਦੇ ਦੋ ਪੀਸ ਮਿਲਣਗੇ ਜੀ ਵਾਈਨ ਸ਼ੇਡ ਦੇ ਵਿੱਚ, ਇਹਦੀ ਪ੍ਰਾਈਸ ਡੇਢ ਸੌ ਰਹਿਣੀ ਹੈ ਜੀ। ਇਹ ਵਾਲਾ ਦੇਖੋ ਜੀ, ਮਜੈਂਟਾ ਕਲਰ ਚ ਆਊਗਾ, ਠੀਕ ਹੈ। ਇਹ ਵੀ ਸ਼ਿਮਰ ਬੈਂਬਰ ਦੇ ਵਿੱਚ ਰਹੂਗਾ ਜੀ। ਇਹਦੇ ਵੀ ਦੋ ਪੀਸ ਮਿਲ ਜਾਣਗੇ, ਦੋ ਦੇ ਤਿੰਨ ਲੈ ਸਕਦੇ ਹੋ ਤੁਸੀਂ। ਪੀਚ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਜਿਹਾ ਪੀਚ ਕਲਰ ਹੈ ਇਹ ਬੈਂਬਰ। ਇਹ ਤੁਹਾਨੂੰ ਡੇਢ ਸੌ ਦਾ ਇੱਕ ਪੀਸ ਪੈਣਾ ਜੀ। ਇਹ ਮਹਿੰਦੀ ਦੇ ਲੈ ਸਕਦੇ ਹੋ, ਇਹ ਮਹਿੰਦੀ ਕਲਰ ਦੇ ਵਿੱਚ ਆਊਗਾ ਜੀ, ਠੀਕ ਹੈ ਜੀ। ਇਹ ਆਊਗਾ ਜੀ ਸਕਾਈ ਬਲੂ ਦੇ ਕਲਰ, ਇਹਦੇ ਵੀ ਤੁਹਾਨੂੰ ਦੋ ਪੀਸ ਮਿਲਣਗੇ। ਵੈਸੇ ਤੁਹਾਨੂੰ ਇੱਕ ਪੀਸ ਦਿਖਾਇਆ, ਪਰ ਦੋ ਪੀਸ ਮਿਲਣਗੇ ਸਕਾਈ ਬਲੂ ਦੇ ਕਲਰ ਵਿੱਚ। ਇਹ ਲਾਈਟ ਜਿਹਾ ਲਵੈਂਡਰ ਕਲਰ ਹੈ, ਠੀਕ ਹੈ ਜੀ। ਇਹਦਾ ਪੀਸ ਵੀ ਤੁਸੀਂ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਆ ਗਿਆ ਜੀ ਮਸਟਰਡ ਕਲਰ ਦੇ ਵਿੱਚ ਆਊਗਾ ਜੀ, ਪਰ ਇਹ ਸੈਲਫ ਦੇ ਵਿੱਚ ਬਣਿਆ ਹੋਇਆ ਪੀਸ ਹੈ। ਇਹ ਵੀ ਇਹਦੀ ਪ੍ਰਾਈਸ ਹੈ ਜੀ ਦੋ ਸੌ ਰਹਿਣੀ ਹੈ। ਸੈਲਫ ਦੇ ਵਿੱਚ ਬਣਿਆ ਹੋਇਆ ਪੀਸ ਹੈ ਜੀ, ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ। ਇਹ ਫਰੋਜ਼ੀ ਕਲਰ ਦੇ ਵਿੱਚ ਆਉਣਗੇ ਜੀ ਬੈਂਬਰ ਦੇ ਵਿੱਚ, ਠੀਕ ਹੈ। ਬੈਂਬਰ ਸ਼ਿਮਰ ਵਿੱਚ ਫਰੋਜ਼ੀ ਕਲਰ ਵਿੱਚ ਆਣੀ ਹੈ ਦੋ ਪੀਸ। ਇਸ ਤੋਂ ਅੱਗੇ ਤੁਹਾਨੂੰ ਚੈੱਕ ਕਰਾਉਣੇ ਆ ਜੀ, ਕਾਫੀ ਪੀਸ ਅਵੇਲੇਬਲ ਹੈ ਜੀ। ਅੱਜ ਪ੍ਰਾਈਸ ਵੀ ਇਹਨਾਂ ਦੀ ਦੋ ਸੌ ਰੁਪਏ ਰਹਿਣੀ ਹੈ। ਲਓ ਜੀ, ਇਹ ਪੀਚ ਕਲਰ ਦੇ ਵਿੱਚ ਆਉਣੇ ਆ ਡਬਲ ਟੋਨ ਦੇ ਵਿੱਚ ਬੈਂਬਰ ਦੇ, ਠੀਕ ਹੈ ਜੀ। ਇਹ ਤਿੰਨ ਪੀਸ ਲੈ ਸਕਦੇ ਹੋ ਤੁਸੀਂ, ਦੋ ਪੀਸ ਹੈ ਜੀ, ਦੋ ਪੀਸ ਲੈ ਸਕਦੇ ਹੋ ਤੁਸੀਂ ਬੈਂਬਰ ਦੇ ਵਿੱਚ।
ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਮਜੈਂਟਾ ਕਲਰ ਦੇ ਵਿੱਚ ਆਊਗਾ, ਸੈਲਫ ਦੇ ਵਿੱਚ ਬਣਿਆ ਹੋਇਆ ਜੀ। ਠੀਕ ਹੈ ਜੀ, ਮਜੈਂਟਾ ਸ਼ੇਡ ਦੇ ਵਿੱਚ ਆਊਗਾ ਸੈਲਫ 'ਚ, ਦੋ ਸੌ ਰੁਪਏ ਪ੍ਰਾਈਸ ਰਹਿਣੀ ਹੈ। ਨਾਲ ਇਹਦੇ ਤੁਸੀਂ ਦੇਖੋ ਜੀ, ਆਹ ਵਾਲਾ ਦੁਪੱਟਾ ਬਣਾ ਲਓ ਜਾਂ ਸਲਵਾਰ ਬਣਾ ਲਓ। ਲਓ ਜੀ, ਸਲਵਾਰ ਬਣਾ ਲਓ, ਇਹ ਬੈਂਬਰ ਦਾ ਡੇਢ ਸੌ ਦਾ ਪੀਸ ਰਹਿਣਾ। ਠੀਕ ਹੈ ਜੀ, ਨਾਲ ਹੀ ਤੁਹਾਨੂੰ ਇੱਕ ਨੀਚੇ ਦਿਖਾਇਆ ਸੀ ਦੁਪੱਟਾ ਵੀ ਤੁਸੀਂ ਉਹਦਾ ਬਣਾ ਸਕਦੇ ਹੋ। ਤਿੰਨ ਪੀਸ ਲੈ ਲਓ ਸਾਡੇ ਕੋਲੋਂ ਇੱਦਾਂ ਮੈਚਿੰਗ ਕਰਕੇ। ਇਹ ਰੈੱਡ ਕਲਰ ਆਊਗਾ ਜੀ ਬੈਂਬਰ ਦੇ ਵਿੱਚ, ਇਹ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ ਬੈਂਬਰ ਦੇ ਵਿੱਚ ਰੈੱਡ ਕਲਰ ਦੇ ਵੀ। ਠੀਕ ਹੈ ਜੀ, ਇਸ ਤੋਂ ਅੱਗੇ ਆਉਣਗੇ ਸੀ ਗ੍ਰੀਨ ਦੇ ਵਿੱਚ। ਇਹ ਸੀ ਗ੍ਰੀਨ ਕਲਰ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਪਰ ਡਲ ਆ ਰਿਹਾ ਕਲਰ, ਪਰ ਬਹੁਤ ਪਿਆਰਾ ਕਲਰ ਹੈ, ਸੈਲਫ ਦੇ ਵਿੱਚ ਰਹਿਣਾ ਜੀ। ਇਹਦੇ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਸੀ ਗ੍ਰੀਨ ਕਲਰ ਦੇ ਦੋ ਪੀਸ ਲੈ ਸਕਦੇ ਹੋ, ਸੇਮ ਦੋ ਪੀਸ ਹੈ ਜੀ ਸੀ ਗ੍ਰੀਨ ਕਲਰ। ਠੀਕ ਹੈ ਜੀ, ਸੀ ਗ੍ਰੀਨ ਕਲਰ ਸੈਲਫ ਦੇ ਵਿੱਚ ਹੀ ਰਹਿਣੇ ਦੋਨੋਂ ਪੀਸ ਤੇ ਪ੍ਰਾਈਸ ਇਹਦੀ ਦੋ ਸੌ ਰੁਪਏ ਰਹਿਣੀ ਹੈ ਜੀ। ਠੀਕ ਹੈ ਜੀ, ਇਹ ਵੀ ਫਰੋਜ਼ੀ ਕਲਰ ਦੇ ਵਿੱਚ ਆਣਗੇ ਬੈਂਬਰ ਦੇ ਵਿੱਚ, ਸ਼ਿਮਰ ਬੈਂਬਰ ਰਹਿਣੀ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਡੇਢ ਸੌ ਰੁਪਏ ਇੱਕ ਪੀਸ ਦੀ। ਠੀਕ ਹੈ ਜੀ, ਇਹ ਵਾਲੇ ਆਉਣੇ ਜੀ ਮਸਟਰਡ ਸ਼ੇਡ ਦੇ ਵਿੱਚ, ਬੈਂਬਰ ਸ਼ਿਮਰ ਹੈ ਜੀ ਮਸਟਰਡ ਸ਼ੇਡ ਦੇ ਵਿੱਚ। ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਆਊਗਾ ਜੀ ਮੋਰ ਪੰਖੀਆ ਕਲਰ ਦੇ ਵਿੱਚ, ਇਹ ਮੋਰ ਪੰਖੀਆ ਕਲਰ ਦੇ ਵਿੱਚ ਆਉਣਾ ਬੈਂਬਰ ਦੇ ਵਿੱਚ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆਊਗਾ ਜੀ ਬਲੂ ਕਲਰ ਦੇ ਵਿੱਚ। ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ, ਬਲੂ ਕਲਰ ਦੇ ਵਿੱਚ ਆਉਣੇ ਆ ਬੈਂਬਰ ਦੇ ਵਿੱਚ। ਇਹਦੇ ਉੱਪਰ ਤੁਸੀਂ ਨੀਡਲ ਵਰਕ ਕਰ ਲਓ, ਸਿਰਫ ਤਿੰਨ ਸੌ ਦਾ ਸੂਟ ਰਹਿਣਾ ਜੀ। ਨੀਡਲ ਵਰਕ ਕਰ ਲਓ ਜੀ ਇਹਨਾਂ ਪੀਸਾਂ ਉੱਪਰ, ਬਹੁਤ ਸੋਹਣਾ ਸੂਟ ਬਣਨਾ ਨੀਡਲ ਵਰਕ ਕਰਕੇ। ਠੀਕ ਹੈ ਜੀ, ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਫਰੋਜ਼ੀ ਕਲਰ 'ਚ ਆ ਗਿਆ। ਤੁਹਾਨੂੰ ਪਹਿਲਾਂ ਵੀ ਇੱਕ ਲਾਈਟ ਫਰੋਜ਼ੀ ਕਲਰ ਦਾ ਪੀਸ ਦਿਖਾਇਆ ਸੀ, ਇੱਕ ਪੀਸ ਇਹ ਰਿਹਾ ਜੀ ਫਰੋਜ਼ੀ ਕਲਰ ਦਾ, ਦੋ ਪੀਸ ਲੈ ਸਕਦੇ ਹੋ। ਇਹ ਆਊਗਾ ਜੀ ਲਵੈਂਡਰ ਕਲਰ, ਡਬਲ ਟੋਨ ਦੇ ਵਿੱਚ ਰਹਿਣਾ ਇਹ ਵੀ ਪੀਸ। ਲਓ, ਡਬਲ ਟੋਨ ਦੇ ਵਿੱਚ ਰਹਿਣਾ, ਇਹ ਵੀ ਦੋ ਪੀਸ ਲੈ ਸਕਦੇ ਹੋ ਤੁਸੀਂ, ਡਬਲ ਟੋਨ ਦੇ ਵਿੱਚ ਰਹਿਣਗੇ। ਠੀਕ ਹੈ ਜੀ, ਇਹ ਥੋੜਾ ਜਿਹਾ ਡਾਰਕ ਕਲਰ ਆਊਗਾ ਇਹਦੇ ਨਾਲੋਂ, ਇਹ ਡਾਰਕ ਕਲਰ ਆਊਗਾ, ਇਹ ਵੀ ਡਬਲ ਟੋਨ ਦੇ ਵਿੱਚ ਰਹਿਣਾ ਜੀ। ਇਹ ਥੋੜਾ ਜਿਹਾ ਲਾਈਟ ਸ਼ੇਡ ਆ ਗਿਆ ਜੀ। ਲਓ, ਪਰਪਲ ਜਿਹਾ ਲਾਈਟ ਸ਼ੇਡ ਆ ਗਿਆ, ਲਵੈਂਡਰ ਕਲਰ ਲਾਈਟ ਸ਼ੇਡ ਆ ਗਿਆ। ਇਹ ਵੀ ਸ਼ਿਮਰ ਬੈਂਬਰ ਦੇ ਵਿੱਚ ਰਹਿਣਾ। ਠੀਕ ਹੈ ਜੀ, ਇਸ ਤੋਂ ਅੱਗੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਸ਼ਿਮਰ ਬੈਂਬਰ ਦੇ ਵਿੱਚ ਰਹਿਣਾ ਜੀ। ਲਓ, ਪ੍ਰਾਈਸ ਜੀ ਡੇਢ ਸੌ ਰੁਪਏ ਰਹਿਣੀ ਹੈ ਜੀ। ਇਹ ਸਨ ਅੱਜ ਦੇ ਪੀਸ ਸਾਡੇ। ਇਹਨਾਂ ਵਿੱਚੋਂ ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਵੀ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।